ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਭ ਨੂੰ। ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਆਜੋ ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਫੁੱਫੜ ਪ੍ਰੀਤ ਨੂੰ ਲੈ ਕੇ ਚੱਲਿਆ ਉਸ ਦੇ ਪੇਕੇ, ਵਿੱਕੀ ਉਹਨਾਂ ਨੂੰ ਰੋਕਦਾ ਤੇ ਫਿਰ ਪੈ ਜਾਂਦਾ ਕਲੇਸ਼। ਆਓ ਆਪਾਂ ਡਿਟੇਲ ਨਾਲ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਸੋਨੂੰ ਆਪਣੇ ਡੈਡੀ ਨੂੰ ਕਹਿੰਦਾ ਆ ਕਿ ਤੁਸੀਂ ਪ੍ਰੀਤ ਦੇ ਘਰਦਿਆਂ ਦੇ ਨਾਲ ਗੱਲ ਕਰੋ ਤੇ ਦੱਸੋ ਕਿ ਵਿੱਕੀ ਪ੍ਰੀਤ ਨੂੰ ਕਿੰਨਾ ਤੰਗ ਕਰ ਰਿਹਾ ਆ ਤੇ ਸਾਰੀ ਕਹਾਣੀ ਡਿਟੇਲ ਦੇ ਨਾਲ ਦੱਸੋ। ਤੇ ਫਿਰ ਪ੍ਰੀਤ ਦਾ ਫੁੱਫੜ ਪ੍ਰੀਤ ਦੇ ਘਰ ਫੋਨ ਲਗਾਉਂਦਾ ਆ ਤੇ ਸਾ ਲਗਾਉਂਦਾ ਆ ਤੇ ਸਾਰੀ ਕਹਾਣੀ ਦੱਸਦਾ ਆ ਕਿ ਕਿਵੇਂ ਵਿੱਕੀ ਨੇ ਪ੍ਰੀਤ ਦੇ ਉੱਪਰ ਹੱਥ ਚੁੱਕਿਆ ਤੇ ਉਸ ਨੂੰ ਕਮਰੇ ਦੇ ਵਿੱਚ ਬੰਦ ਵੀ ਕਰ ਦਿੱਤਾ ਸੀਗਾ। ਤੇ ਉੱਥੋਂ ਉਸ ਤੋਂ ਬਾਅਦ ਪ੍ਰੀਤ ਦਾ ਡੈਡੀ ਬਹੁਤ ਗੁੱਸੇ ਹੁੰਦਾ ਆ ਕਿ ਵਿੱਕੀ ਨੇ ਐਵੇਂ ਕਿਉਂ ਕੀਤਾ। ਤੇ ਉਹ ਥੋੜ੍ਹਾ ਜਿਹਾ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਤੇ ਉਸ ਕਰਕੇ ਵੀ ਥੋੜ੍ਹਾ ਪਰੇਸ਼ਾਨ ਹੁੰਦਾ ਆ ਤੇ ਉਹ ਜ਼ਿਆਦਾ ਗੱਲ ਨਹੀਂ ਕਰਦਾ। ਕਹਿੰਦਾ ਚਲੋ ਕੋਈ ਨਾ, ਬਾਕੀ ਗੱਲ ਮੈਂ ਘਰ ਜਾ ਕੇ ਕਰਾਂਗਾ। ਕੰਮ ਕਾਰ ਦੇ ਵਿੱਚ ਬਿਜੀ ਹੋਣ ਕਰਕੇ ਫੋਨ ਕੱਟ ਦਿੰਦੇ ਨੇ। ਉਸ ਤੋਂ ਬਾਅਦ ਵਿੱਕੀ ਪ੍ਰੀਤ ਦੀ ਮੰਮੀ ਨੂੰ ਫੋਨ ਲਗਾਉਂਦਾ ਆ ਤੇ ਦੱਸਦਾ ਆ ਕਿ ਕਿਵੇਂ ਸੋਨੂੰ ਹੁਣੀ ਪ੍ਰੀਤ ਨੂੰ ਆਪਣੇ ਪਿੱਛੇ ਲਗਾ ਕੇ ਤੇ ਘਰ 'ਚ ਕਲੇਸ਼ ਪਾਉਂਦੇ ਆ ਤੇ ਹੁਣ ਪ੍ਰੀਤ ਨੂੰ ਆਪਣੇ ਘਰ ਰੱਖਿਆ ਹੋਇਆ ਰੱਖਿਆ ਹੋਇਆ ਆ। ਤੇ ਪ੍ਰੀਤ ਦੀ ਮੰਮੀ ਵੀ ਬਹੁਤ ਗੁੱਸੇ ਹੁੰਦੀ ਆ ਕਿ ਇਹਨਾਂ ਨੇ ਸਾਡੀ ਕੁੜੀ ਦਾ ਘਰ ਪੱਟਣਾ ਤੇ ਉਹਨਾਂ ਨੂੰ ਕੀ ਲੋੜ ਸੀ ਪ੍ਰੀਤ ਨੂੰ ਆਪਣੇ ਘਰੇ ਰੱਖਣ ਦੀ। ਘਰ ਵਿੱਚ ਸੌ ਲੜਾਈਆਂ ਝਗੜੇ ਹੁੰਦੇ ਆ, ਇਸ ਦਾ ਮਤਲਬ ਆਹ ਨਹੀਂ ਹੈ ਕਿ ਘਰ ਛੱਡ ਕੇ ਚਲੇ ਜਾਓ। ਸਾਰੇ ਜਾਣੇ ਆਹ ਸੋਚਦੇ ਆ ਕਿ ਹੁਣ ਆਪਾਂ ਜ਼ਿਆਦਾ ਟਾਈਮ ਦਾ ਪ੍ਰੀਤ ਨੂੰ ਆਪਣੇ ਘਰ ਰੱਖ ਨਹੀਂ ਸਕਦੇ, ਤਾਂ ਫੁੱਫੜ ਭੂਆ ਸੋਚਦੇ ਆ ਕਿ ਪ੍ਰੀਤ ਨੂੰ ਇਸ ਦੇ ਘਰ ਲੈ ਕੇ ਜਾਂਦੇ ਹਾਂ ਅਤੇ ਉੱਥੇ ਬੈਠ ਕੇ ਗੱਲ ਕਰਦੇ ਹਾਂ, ਇੱਥੇ ਤਾਂ ਕੋਈ ਗੱਲ ਦਾ ਨਤੀਜਾ ਨਿਕਲ ਨਹੀਂ ਰਿਹਾ। ਅਤੇ ਫੁੱਫੜ ਜੀ ਪ੍ਰੀਤ ਨੂੰ ਘਰ ਲੈ ਕੇ ਚੱਲ ਜਾਣ ਲਈ ਤਿਆਰ ਹੋਣ ਲੱਗ ਜਾਂਦੇ ਆ ਅਤੇ ਘਰ ਲੈ ਕੇ ਚ ਜਾਣ ਹੀ ਲੱਗ ਦੇ ਘਰ ਜਾਣ ਹੀ ਲੱਗਦੇ ਆ, ਤਾਂ ਇੰਨੇ ਵਿੱਚ ਵਿੱਕੀ ਉੱਥੇ ਆ ਜਾਂਦਾ ਆ ਅਤੇ ਪੂਰਾ ਕਲੇਸ਼ ਪਾਉਂਦਾ ਆ। ਉਹ ਪ੍ਰੀਤ ਨੂੰ ਰੋਕਦਾ ਕਿ ਤੂੰ ਆਪਣੇ ਘਰ ਨਾ ਜਾ, ਤੂੰ ਸਾਡੀ ਪਿੰਡ ਦੇ ਵਿੱਚ ਬਹੁਤ ਬੇਇੱਜ਼ਤੀ ਕਰਾ ਰਹੀ ਆ। ਅਤੇ ਪ੍ਰੀਤ ਕਹਿੰਦੀ ਮੈਂ ਤਾਂ ਘਰ ਜਾਵਾਂਗੀ ਇੱਕ ਵਾਰ। ਉਹ ਵੀ ਪ੍ਰੀਤ ਫੁੱਫ ਫੁੱਫੜ ਵੀ ਵਿੱਕੀ ਨੂੰ ਬੋਲਦਾ ਕਿ ਤੂੰ ਜੋ ਵੀ ਗੱਲ ਕਰਨੀ ਆ ਤੇ ਉੱਥੇ ਆ ਕੇ ਕਰੀਂ। ਇੰਨੇ ਦੇ ਵਿੱਚ ਵਿੱਕੀ ਨੂੰ ਬਹੁਤ ਗੁੱਸੇ ਆਉਂਦਾ ਅਤੇ ਉਹ ਫਿਰ ਲੜਾਈ ਝਗੜੇ ਵਾਲੀਆਂ ਗੱਲਾਂ ਕਰਨ ਲੱਗ ਜਾਂਦਾ ਅਤੇ ਸੋਨੂੰ ਨਾਲ ਬਹਿਸਣ ਲੱਗ ਜਾਂਦਾ ਆ ਕਿ ਆਹ ਸਾਡੇ ਘਰ ਦਾ ਮਾਮਲਾ ਆ, ਤੁਸੀਂ ਪ੍ਰੀਤ ਨੂੰ ਪਿੱਛੇ ਲਗਾ ਕੇ ਸਾਡੇ ਘਰੇ ਲੜਾਈਆਂ ਪਵਾਉਂਦੇ ਹੋ, ਤੁਸੀਂ ਆਪਣੇ ਘਰ ਦਾ ਦੇਖੋ, ਅਸੀਂ ਆਪਣੇ ਘਰ ਦਾ ਦੇਖਦੇ ਹਾਂ, ਪ੍ਰੀਤ ਨੂੰ ਮੈਂ ਜਾਣ ਨਹੀਂ ਦੇਣਾ, ਤੁਸੀਂ ਜੋ ਕਰਨਾ ਕਰ ਲਓ। ਅਤੇ ਸੋਨੂੰ ਅਤੇ ਵਿੱਕੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਬਹੁਤ ਹੁੰਦੀ ਆ ਅਤੇ ਉਸ ਤੋਂ ਬਾਅਦ ਵਿੱਕੀ ਧੱਕੇ ਨਾਲ ਪ੍ਰੀਤ ਨੂੰ ਆਪਣੇ ਘਰ ਲਿਜਾਣ ਦੀ ਕੋਸ਼ਿਸ਼ ਕਰਦਾ। ਅੱਗੇ ਕੀ ਹੋਇਆ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।